ਗੁਨ ਗੋਬਿੰਦ ਗਾਇਓ ਨਹੀਂ ਨਮ ਅਕਾਰਤ ਕੀ ਨਾ ਕਹੋ ਨਾਨਕ ਹਰ ਪਜ ਮਨਾ ਜਹ ਬਿਦ ਜਲ ਕੋ ਮੀਨ ਵਿਖੇਨ ਸਿਓ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ ਕਹੋ ਨਾਨਕ ਪਜ ਹਰ ਮਨਾ ਪਰ ਨਾ ਜਮ ਕੀ ਫਾਸ ਦਰਨਾ जरातन जीत सह नानक पज हर मना बौद्ध जात है बीत पयो विरुद्ध नहीं काल पहुचो गुहु नानक नर बा रे न पज भगवान् अन्दा